ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਰੱਖੜੀ ਤੇ ਸਪੈਸ਼ਲ ਕਲਾਕੰਦ ਬਰਫੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਰੈਸਪੀ। ਕਲਾਕੰਦ ਬਰਫੀ ਬਣਾਉਣ ਵਾਸਤੇ ਆਪਾਂ ਪੈਨ ਦੇ ਵਿੱਚ 1 ਕੱਪ ਮਿਲਕ ਪਾਊਡਰ ਦਾ ਪਾ ਲਵਾਂਗੇ। ਜੇਕਰ ਤੁਹਾਡੇ ਕੋਲ ਮਿਲਕ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਸਕਿਪ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਫਰੈਸ਼ ਕਰੀਮ ਪਾਉਣੀ ਹੈ ਤਾਂ ਤੁਸੀਂ ਉਹਦੀ ਕੁਆਂਟੀਟੀ ਵਧਾ ਸਕਦੇ ਹੋ। ਤੇ ਅੱਧਾ ਕੱਪ ਇੱਥੇ ਆਪਾਂ ਦੁੱਧ ਦਾ ਲਿਆ, 1/4 ਕੱਪ ਆਪਾਂ ਕਰੀਮ ਦਾ ਲਿਆ। ਮਿਲਕ ਪਾਊਡਰ ਦੀ ਜਗ੍ਹਾ ਤੇ ਤੁਸੀਂ ਕਰੀਮ ਜ਼ਿਆਦਾ ਪਾ ਸਕਦੇ ਹੋ, ਦੁੱਧ ਨੂੰ ਸਕਿਪ ਕਰ ਸਕਦੇ ਹੋ। ਤੇ 200 ਗ੍ਰਾਮ ਆਪਾਂ ਇੱਥੇ ਪਨੀਰ ਲਿਆ। ਪਨੀਰ ਨੂੰ ਆਪਾਂ ਬਰੀਕ ਬਰੀਕ ਤੋੜ ਕੇ ਲਿਆ, ਤੁਸੀਂ ਕੱਦੂਕਸ਼ ਵੀ ਕਰ ਸਕਦੇ ਹੋ, ਪਰ ਆਪਣਾ ਜਿਹੜਾ ਪਨੀਰ ਸੀ ਆਪਾਂ ਫਰੈਸ਼ ਬਣਾਇਆ ਸੀਗਾ, ਆਪਾਂ ਪਨੀਰ ਦੇ ਉੱਤੇ ਵੇਟ ਨਹੀਂ ਰੱਖਿਆ ਸੀਗਾ, ਇਨਸਟੈਂਟ ਯੂਜ਼ ਕਰ ਲਿਆ ਸੀਗਾ। ਤੁਸੀਂ ਫਰੈਸ਼ ਕਰੀਮ ਦੀ ਜਗ੍ਹਾ ਤੇ ਜਿਹੜੀ ਆਪਾਂ ਘਰੇ ਦੁੱਧ ਤੋਂ ਮਲਾਈ ਉਤਾਰਦੇ ਹਾਂ ਉਹ ਵੀ ਲੈ ਸਕਦੇ ਹੋ। ਜੇਕਰ ਤੁਹਾਡੇ ਕੋਲ ਮਿਲਕ ਪਾਊਡਰ ਨਹੀਂ ਹੈਗਾ ਤਾਂ ਤੁਸੀਂ ਮਲਾਈ ਦੀ ਕੁਆਂਟੀਟੀ ਵਧਾ ਸਕਦੇ ਹੋ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸਰ ਦੀ ਸਹਾਇਤਾ ਦੇ ਨਾਲ ਇਹ ਮਿਕਸ ਨਹੀਂ ਹੋ ਰਿਹਾ। ਹੁਣ ਇੱਥੇ ਆਪਾਂ ਲੈਡਲ ਲੈ ਲਵਾਂਗੇ, ਲੈਡਲ ਦੀ ਸਹਾਇਤਾ ਦੇ ਨਾਲ ਇਹਨੂੰ ਮਿਕਸ ਕਰ ਲਵਾਂਗੇ। ਇੱਥੇ ਹੁਣ ਆਪਾਂ ਇੱਕ ਕੜਛੀ ਦੁੱਧ ਦੀ ਹੋਰ ਲਈ ਹੈ ਤੇ ਇਸ ਤੋਂ ਬਾਅਦ ਇੱਕ ਕੜਛੀ ਦੁੱਧ ਦੀ ਆਪਾਂ ਹੋਰ ਪਾਵਾਂਗੇ। ਇਹਦੀ ਕੰਸਿਸਟੈਂਸੀ ਥੋੜੀ ਜਿਹੀ ਥਿੱਕ ਹੈ, ਥੋੜਾ ਜਿਹਾ ਆਪਾਂ ਨੂੰ ਰਨਿੰਗ ਜਿਹਾ ਚਾਹੀਦਾ ਹੈ। ਜਿਹੜੀ ਇਹ ਕਲਾਕੰਦ ਬਰਫੀ ਹੈ ਨਾ, ਇਹ ਘਰ ਦੇ ਵਿੱਚ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਰੱਖੜੀ ਦੇ ਤਿਉਹਾਰ ਤੇ ਇਹ ਬਰਫੀ ਘਰੇ ਬਣਾ ਸਕਦੇ ਹੋ। ਬਾਜ਼ਾਰ ਦੇ ਵਿੱਚੋਂ ਆਪਾਂ ਜਿਹੜੀਆਂ ਮਿਠਾਈਆਂ ਲੈ ਕੇ ਆਉਂਦੇ ਆ, ਪਤਾ ਨਹੀਂ ਉਹਨਾਂ ਦੇ ਵਿੱਚ ਕੀ ਕੀ ਮਿਲਾਵਟ ਕੀਤੀ ਹੁੰਦੀ ਹੈ, ਕਿਉਂਕਿ ਇਹ ਬਰਫੀ ਬਣਾਉਣ ਦੇ ਵਾਸਤੇ ਆਪਾਂ ਨੂੰ ਸਾਰਾ ਸਮਾਨ ਘਰ ਦੇ ਵਿੱਚੋਂ ਹੀ ਮਿਲ ਜਾਂਦਾ। ਆਪਾਂ ਨੂੰ ਕੋਈ ਜ਼ਿਆਦਾ ਤਾਮਝਾਮ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕੁਝ ਬਾਹਰੋਂ ਜ਼ਿਆਦਾ ਨਹੀਂ ਲਿਆਉਣਾ ਪੈਂਦਾ ਹੈਗਾ। ਤੁਸੀਂ ਦੇਖ ਸਕਦੇ ਹੋ ਇਹਦੀ ਆਪਾਂ ਇਸ ਤਰ੍ਹਾਂ ਦੀ ਕੰਸਿਸਟੈਂਸੀ ਰੱਖਣੀ ਆ। ਹੁਣ ਆਪਾਂ ਇਹਨੂੰ ਪੈਨ ਨੂੰ ਗੈਸ ਤੇ ਰੱਖ ਲਿਆ, ਗੈਸ ਆਪਾਂ ਲੋ ਟੂ ਮੀਡੀਅਮ ਚਲਾ ਲਿਆ। ਹੁਣ ਆਪਾਂ ਇਹਨੂੰ ਕੰਟੀਨਿਊ ਹਿਲਾਉਂਦੇ ਰਵਾਂਗੇ, ਇਹਨੂੰ ਛੱਡਣਾ ਨਹੀਂ ਹੈਗਾ ਕਿਉਂਕਿ ਇਹ ਨੀਚੇ ਨਾ ਚਿਪਕ ਜੇ ਪੈਨ ਦੇ। ਦੁੱਧ ਹੈਗਾ ਤੁਹਾਨੂੰ ਪਤਾ, ਫਿਰ ਦੁੱਧ ਜਲਦੀ ਚਿਪਕ ਜਾਂਦਾ ਤੇ ਫਿਰ ਨੀਚੇ ਤੋਂ ਜਲਣ ਦਾ ਖਤਰਾ ਹੋ ਜਾਂਦਾ। ਇਹਨੂੰ ਆਪਾਂ ਹਿਲਾਉਂਦੇ ਰਵਾਂਗੇ। ਗੈਸ ਆਪਾਂ ਲੋ ਟੂ ਮੀਡੀਅਮ ਹੀ ਰੱਖਣਾ, ਮੀਡੀਅਮ ਤੋਂ ਵੀ ਘੱਟ ਹੋਣਾ ਚਾਹੀਦਾ ਆਪਣਾ ਗੈਸ, ਸਿਮ ਤੋਂ ਥੋੜਾ ਜਿਹਾ ਜ਼ਿਆਦਾ, ਕਿਉਂਕਿ ਅਗਰ ਆਪਾਂ ਇਹਨੂੰ ਤੇਜ਼ ਕਰਾਂਗੇ ਤਾਂ ਫਿਰ ਇਹਦੇ ਛਿੱਟੇ ਜ਼ਿਆਦਾ ਪੈਣਗੇ ਆਪਣੇ ਉੱਤੇ। ਇਹਨੂੰ ਤੁਸੀਂ ਥੋੜੀ ਥੋੜੀ ਦੇਰ ਢੱਕ ਕੇ ਵੀ ਪਕਾ ਸਕਦੇ ਹੋ, ਪਰ ਤੁਸੀਂ ਕੋਲ ਹੀ ਖੜਨਾ, ਜਾਣਾ ਕਿਤੇ ਨਹੀਂ, ਕਿਉਂਕਿ ਇਹਨੂੰ ਥੋੜੀ ਥੋੜੀ ਦੇਰ ਬਾਅਦ, ਮਿੰਟ ਮਿੰਟ ਬਾਅਦ ਹੀ ਇਹਨੂੰ ਹਿਲਾਉਣਾ, ਆਪਾਂ ਛੱਡਣਾ ਨਹੀਂ ਹੈਗਾ ਇਹਨੂੰ, ਨਹੀਂ ਤਾਂ ਇਹਨੇ ਨੀਚੇ ਤੋਂ ਜਲ ਜਾਣਾ। ਇਹ ਬਰਫੀ ਹੈ ਜਿਹੜੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਇਹ ਮਟੀਰੀਅਲ ਕਿੰਨਾ ਥਿੱਕ ਹੋ ਗਿਆ, ਪਹਿਲਾਂ ਥੋੜਾ ਜਿਹਾ ਰਨਿੰਗ ਸੀ ਇਹਦੇ ਨਾਲੋਂ। ਹੁਣ ਇਹਦੇ ਵਿੱਚ ਆਪਾਂ 1 ਕੱਪ ਚੀਨੀ ਦਾ ਪਾਵਾਂਗੇ। ਜਿੰਨਾ ਆਪਾਂ ਮਿਲਕ ਪਾਊਡਰ ਲਿਆ ਸੀ ਓਨੀ ਹੀ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ।
ਤੁਸੀਂ ਇੱਕ ਵਾਰ ਇਹ ਬਰਫੀ ਘਰੇ ਬਣਾ ਕੇ ਟਰਾਈ ਕਰਿਓ ਤੇ ਤੁਸੀਂ ਦੇਖਿਓ ਇਹ ਕਿੰਨੀ ਜ਼ਿਆਦਾ ਟੇਸਟੀ ਬਣਦੀ ਹੈ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਇਹ ਬਰਫੀ। ਇਹਨੂੰ ਆਪਾਂ ਇਸੇ ਤਰ੍ਹਾਂ ਕੰਟੀਨਿਊ ਹਿਲਾਉਂਦੇ ਰਹਿਣਾ। ਚੀਨੀ ਪਾਈ ਤੋਂ ਥੋੜਾ ਜਿਹਾ ਇਹ ਰਨਿੰਗ ਹੋ ਗਿਆ ਸੀਗਾ, ਹੁਣ ਫੇਰ ਥੋੜਾ ਠੀਕ ਹੋਣ ਲੱਗ ਗਿਆ, ਥੋੜਾ ਥਿੱਕ ਹੋਣ ਲੱਗ ਗਿਆ ਜਿਹੜਾ ਮਟੀਰੀਅਲ ਹੈ ਇਹ, ਕਿਉਂਕਿ ਚੀਨੀ ਆਪਣਾ ਪਾਣੀ ਛੱਡ ਦਿੰਦੀ ਹੈ ਨਾ। ਹੁਣ ਤੁਸੀਂ ਦੇਖੋ ਇਹਦਾ ਕਿੰਨਾ ਫਰਕ ਪੈਣ ਲੱਗ ਗਿਆ। ਇਹ ਬਰਫੀ ਬਹੁਤ ਜਲਦੀ ਬਣ ਜਾਂਦੀ ਹੈ, ਇਹਨੂੰ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ, ਨਾ ਹੀ ਇਹਨੂੰ ਬਹੁਤ ਜ਼ਿਆਦਾ ਤਾਮਝਾਮ ਕਰਨ ਦੀ ਜ਼ਰੂਰਤ ਹੈ। ਬੜੇ ਸੌਖੇ ਜਿਹੇ ਤਰੀਕੇ ਨਾਲ ਬਣ ਜਾਂਦੀ ਹੈ ਇਹ। ਰੱਖੜੀ ਦੇ ਤਿਉਹਾਰ ਤੇ ਤੁਸੀਂ ਇਹ ਬਰਫੀ ਘਰੇ ਬਣਾ ਕੇ ਜ਼ਰੂਰ ਤਿਆਰ ਕਰਿਓ ਤੇ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਡੀ ਬਰਫੀ ਕਿਸ ਤਰ੍ਹਾਂ ਦੀ ਬਣੀ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਥਿੱਕ ਹੋ ਗਿਆ ਇਹ। ਗੈਸ ਆਪਾਂ ਬੰਦ ਕਰ ਦਿੱਤਾ। ਹੁਣ ਇੱਥੇ ਆਪਾਂ 1/4 ਚਮਚ ਇਲਾਇਚੀ ਪਾਊਡਰ ਪਾਵਾਂਗੇ। ਮੈਂ ਥੋੜਾ ਪਹਿਲਾਂ ਪਾਉਣਾ ਭੁੱਲ ਗਈ ਸੀ ਕਿਉਂਕਿ ਇਹ ਲਾਸਟ ਜੇ ਤੇ ਹੀ ਪਾਉਣਾ ਸੀਗਾ ਜਦ ਬਣਨ ਵਾਲੀ ਸੀ, ਪਰ ਮੇਰੇ ਧਿਆਨ ਚੋਂ ਨਿਕਲ ਗਈ ਗੱਲ। ਗੈਸ ਆਪਾਂ ਬੰਦ ਕਰਤਾ, ਪਰ ਹੁਣ ਇਹ 5 ਮਿੰਟ ਬਸ ਇੱਥੇ ਇਸ ਤਰ੍ਹਾਂ ਹੀ ਪਿਆ ਰਹੂਗਾ ਗੈਸ ਤੇ, ਥੋੜਾ ਜਿਹਾ ਠੰਡਾ ਹੋ ਜਾਊਗਾ, ਫਿਰ ਇਹਨੂੰ ਆਪਾਂ ਪਲੇਟ ਦੇ ਵਿੱਚ ਜਮਾ ਦਿਆਂਗੇ। ਹੁਣ ਇੱਕ ਆਪਾਂ ਸਟੀਲ ਦੀ ਪਲੇਟ ਲੈ ਲਈ ਆ, ਇਹਨੂੰ ਆਪਾਂ ਦੇਸੀ ਘੀ ਦੇ ਨਾਲ ਗਰੀਸ ਕਰ ਲਵਾਂਗੇ, ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ ਦੇਸੀ ਘੀ ਦੇ ਨਾਲ। ਹੁਣ ਜਿਹੜਾ ਆਪਣਾ ਸਾਰਾ ਮਟੀਰੀਅਲ ਸੀਗਾ ਉਹਨੂੰ ਆਪਾਂ ਇਹਦੇ ਵਿੱਚ ਪਾ ਲਵਾਂਗੇ। ਦੇਖੋ ਤੁਸੀਂ ਪਿਆ ਪਿਆ ਕਿੰਨਾ ਥਿੱਕ ਹੋ ਗਿਆ ਇਹ। ਇਹਨੂੰ ਸਾਰੇ ਮਟੀਰੀਅਲ ਨੂੰ ਚੰਗੀ ਤਰ੍ਹਾਂ ਆਪਾਂ ਪਾ ਕੇ ਪਲੇਟ ਦੇ ਵਿੱਚ ਇਹਨੂੰ ਪ੍ਰੈਸ ਕਰ ਲਵਾਂਗੇ ਉੱਤੋਂ। ਤੁਸੀਂ ਕਿਸੇ ਸਪੈਚੂਲਾ ਦੀ ਮਦਦ ਦੇ ਨਾਲ ਇਹਨੂੰ ਪ੍ਰੈਸ ਕਰ ਸਕਦੇ ਹੋ, ਜੇ ਨਹੀਂ ਵੀ ਤੁਹਾਡੇ ਕੋਲ ਕੁਝ ਹੈਗਾ ਤਾਂ ਤੁਸੀਂ ਇਹਨੂੰ ਕੌਲੀ ਦੀ ਸਹਾਇਤਾ ਦੇ ਨਾਲ ਪਲੇਨ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦੇਣਾ ਆਪਾਂ। ਹੁਣ ਇਹਦੇ ਤੇ ਆਪਾਂ ਪਿਸਤੇ ਦੀ ਗਾਰਨਿਸ਼ ਕਰ ਦੇਵਾਂਗੇ। ਤੁਸੀਂ ਇਹਦੇ ਉੱਪਰ ਹੋਰ ਵੀ ਕਿਸੇ ਵੀ ਚੀਜ਼ ਦੀ ਗਾਰਨਿਸ਼ ਕਰ ਸਕਦੇ ਹੋ, ਕਿਸੇ ਡਰਾਈ ਫਰੂਟਸ ਦੀ, ਬਦਾਮ ਦੀ, ਕਾਜੂ ਦੀ, ਕਿਸੇ ਵੀ ਚੀਜ਼ ਦੀ। ਆਪਾਂ ਪਿਸਤੇ ਦੀ ਗਾਰਨਿਸ਼ ਕੀਤੀ ਇਹਨੇ। ਤੁਸੀਂ ਚਾਂਦੀ ਦਾ ਵਰਕ ਵੀ ਲਗਾ ਸਕਦੇ ਹੋ ਜੇਕਰ ਤੁਹਾਡੇ ਕੋਲ ਹੈਗਾ।
ਹੁਣ ਇਹਨੂੰ ਬਰਫੀ ਨੂੰ ਆਪਾਂ ਅੱਧੇ ਘੰਟੇ ਵਾਸਤੇ ਰੱਖ ਦੇਣਾ। ਜੇਕਰ ਜ਼ਿਆਦਾ ਗਰਮੀ ਹੈ ਤਾਂ ਤੁਸੀਂ ਫਰਿੱਜ 'ਚ ਵੀ ਰੱਖ ਸਕਦੇ ਹੋ, ਨਹੀਂ ਤਾਂ ਤੁਸੀਂ ਬਾਹਰ ਰੱਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਅੱਧੇ ਘੰਟੇ ਬਾਅਦ ਆਪਣੀ ਬਰਫੀ ਆ ਗਈ ਹੈ। ਕਿੰਨੀ ਵਧੀਆ ਸੌਫਟ ਜੀ ਬਰਫੀ ਆਪਣੀ ਜੰਮੀ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ 'ਚ ਨਾਈਫ ਚੱਲਦਾ ਦੇਖ ਸਕਦੇ ਹੋ ਵੀ ਕਿਹੜੇ ਤਰੀਕੇ ਦੇ ਨਾਲ ਨਾਈਫ ਚੱਲ ਰਿਹਾ, ਕਿੰਨੀ ਵਧੀਆ ਬਣੀ ਹੈ ਬਰਫੀ। ਇਸੇ ਤਰ੍ਹਾਂ ਹੀ ਆਪਾਂ ਸਾਰੀ ਬਰਫੀ ਦੇ ਪੀਸ ਕੱਟ ਲੈਣੇ ਨੇ। ਇਹ ਬਹੁਤ ਹੀ ਆਸਾਨ ਹੈ ਬਣਾਉਣੀ ਬਰਫੀ, ਬੜੇ ਸੌਖੇ ਜਿਹੇ ਤਰੀਕੇ ਦੇ ਨਾਲ ਬਣ ਜਾਂਦੀ ਹੈ ਔਰ ਟੇਸਟੀ ਤਾਂ ਇੰਨੀ ਕੁ ਬਣਦੀ ਹੈ, ਤੁਸੀਂ ਪਛਾਣ ਨਹੀਂ ਕਰ ਸਕਦੇ ਕਿ ਇਹ ਖੋਏ ਦੀ ਬਰਫੀ ਬਣਾਈ ਹੈ ਜਾਂ ਤੁਸੀਂ ਪਨੀਰ ਜਾਂ ਮਿਲਕ ਪਾਊਡਰ ਤੋਂ ਬਰਫੀ ਬਣਾਈ ਹੈ। ਬਹੁਤ ਹੀ ਵਧੀਆ ਬਰਫੀ ਬਣੀ ਹੈ, ਦੇਖ ਸਕਦੇ ਹੋ ਤੁਸੀਂ। ਦੇਖੋ ਕਿੰਨੇ ਵਧੀਆ ਪੀਸ ਚੱਕੇ ਗਏ ਨੇ, ਬਿਲਕੁਲ ਪਲੇਟ ਨੂੰ ਨਹੀਂ ਚਿਪਕੀ ਹੈਗੀ, ਬਿਲਕੁਲ ਵੀ ਨਹੀਂ। ਤੁਸੀਂ ਬਹੁਤ ਵਧੀਆ ਬਰਫੀ ਬਣੀ ਹੈ, ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਸੌਫਟ ਜੀ ਦਾਣੇਦਾਰ ਬਰਫੀ ਤਿਆਰ ਹੋਈ ਹੈ ਆਪਣੀ। ਦੇਖੋ ਕਿੰਨੀ ਵਧੀਆ ਬਰਫੀ ਬਣੀ ਹੈ। ਤੁਸੀਂ ਵੀ ਮੇਰੇ ਦੱਸੇ ਹੋਏ ਤਰੀਕੇ ਨਾਲ ਬਰਫੀ ਬਣਾਇਓ ਤੇ ਫਿਰ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਡੀ ਬਰਫੀ ਕਿਸ ਤਰ੍ਹਾਂ ਦੀ ਬਣੀ। ਤੁਸੀਂ ਦੇਖ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਕਲਾਕੰਦ ਬਰਫੀ ਬਣਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਪੀਸ ਨਿਕਲ ਰਹੇ ਨੇ ਆਪਣੇ ਬਰਫੀ ਦੇ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ।